ਸੜਕ ਤੇ ਬੈਠੇ ਹੋ, ਕਿਉਂ ਰੋਡ ਜਾਮ ਕਰਨਾ ਪੈ ਗਿਆ?
ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਹੜੀ ਜਿਹੜੀ ਪੰਜਾਬ ਦੀ ਧਰਤੀ ਆ ਬਹੁਤ ਉਪਜਾਊ ਆ, ਹਰ ਗੱਲ ਨੂੰ ਇੱਥੇ ਹਰ ਫਸਲ ਹੁੰਦੀ ਆ, ਪਰ ਦੂਸਰੇ ਪਾਸੇ ਜਿਹੜੀ ਉਪਜਾਊ ਧਰਤੀ ਆ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀ ਜਾ ਰਹੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਜਿਹੜੀ ਉਪਜਾਊ ਧਰਤੀ ਦੇ ਉੱਤੇ ਡੈਂਗ ਵਾਲੀਆਂ ਫੈਕਟਰੀਆਂ ਲਾਉਣੀਆਂ ਲੋਕਾਂ ਦੇ ਨਾਲ ਇੱਕ ਬਹੁਤ ਵੱਡੀ ਧੋਖਾ ਵਾ ਮੇਰੇ ਹਿਸਾਬ ਨਾਲ।
ਸੈਂਟਰ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ,
ਸਰਕਾਰ ਦੀ ਪਤਾ ਨਹੀਂ ਕੀ ਪਲਾਨ ਨੇ, ਧੜਾ ਧੜ ਫੈਕਟਰੀਆਂ ਨੂੰ ਪਰਮਿਸ਼ਨਾਂ ਦਿੱਤੀਆਂ ਜਾ ਰਹੀਆਂ ਨੇ।
ਪੰਜਾਬ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ,
ਆਉਣ ਵਾਲੇ ਦੇ ਪਿੰਡਾਂ ਪੰਜ ਸਾਲਾਂ ਦੇ ਵਿੱਚ ਮੈਂ ਤੁਹਾਨੂੰ ਅੱਜ ਔਨ ਰਿਕਾਰਡ ਕਹਿਣਾ ਵੀ ਜਿੰਨੇ ਪਿੰਡ ਹੋਣਗੇ ਇਹਨਾਂ ਨੂੰ ਉੱਜੜਨਾ ਪੈਣਾ। ਸਾਨੂੰ ਖਦਸ਼ਾ ਵਾ ਵੀ ਇਹ ਬਹੁਤ ਸਾਰੀ ਐਨਓਸੀਆਂ ਨੂੰ ਨਜ਼ਰਅੰਦਾਜ਼ ਕਰਕੇ ਫੈਕਟਰੀਆਂ ਲੱਗ
ਸੈਂਟਰ ਸਰਕਾਰ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ।
ਫੈਕਟਰੀ ਵਾਲਿਆਂ ਨੂੰ ਮੈਂ ਮਿਲ ਕੇ ਵੀ ਆਇਆ, ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਨੇ, ਸਾਡੇ ਪੀਸੀਐਸ ਅਫਸਰਾਂ ਨਾਲ ਗੱਲ ਆ, ਸਾਡੀ ਭਗਵੰਤ ਮਾਨ ਨਾਲ ਆ, ਚਾਹੇ ਕਿਸੇ ਨਾ ਕਿਸੇ ਦੀ ਗੱਲ ਹੋਵੇ, ਅਸੀਂ ਸੰਘਰਸ਼ ਜਦ ਤੱਕ ਸਾਡੇ ਸਵਾਸ ਨੇ ਅਸੀਂ ਲੜਾਂਗੇ।
ਪੰਜਾਬ ਪਾਣੀਆਂ ਦੀ ਧਰਤੀ ਮੰਨਿਆ ਜਾਂਦਾ ਸੀ ਪੂਰੀ ਦੁਨੀਆ ਦੇ ਅੰਦਰ, ਪਰ ਅੱਜ ਪੰਜਾਬ ਦਾ ਜਿਹੜਾ ਪਾਣੀ ਹੈ ਜਾਂ ਤਾਂ ਧਰਤੀ ਹੇਠਾਂ ਸੁੱਕ ਰਿਹਾ ਜਾਂ ਫਿਰ ਦੂਸ਼ਿਤ ਹੋ ਰਿਹਾ। ਪੰਜਾਬ ਦੇ ਦੂਸ਼ਿਤ ਹੋ ਰਹੇ ਪਾਣੀ ਨੂੰ ਵੱਖ-ਵੱਖ ਕਾਰਨਾਂ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ। ਉਹਦੇ ਲਈ ਜਿਹੜੀ ਡਾਈਂਗ ਇੰਡਸਟਰੀ ਹੈ ਉਹਨੂੰ ਵੀ ਵੱਡੀ ਜ਼ਿੰਮੇਵਾਰ ਮੰਨਿਆ ਜਾਂਦਾ। ਤੁਸੀਂ ਦੇਖਿਆ ਹੋਣਾ ਜਿਹੜਾ ਲੁਧਿਆਣੇ ਦਾ ਬੁੱਢਾ ਦਰਿਆ ਹੈ, ਉੱਥੇ ਲੰਮੇ ਸਮੇਂ ਤੋਂ ਜਿਹੜੀਆਂ ਸਰਕਾਰਾਂ ਨੇ ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ ਯਤਨਸ਼ੀਲ ਨੇ, ਕਰੋੜਾਂ ਰੁਪਏ ਖਰਚ ਕਰਦੀਆਂ ਨੇ, ਪਰ ਅਕਸਰ ਕਿਹਾ ਜਾਂਦਾ ਕਿ ਜੇਕਰ ਬੁੱਢਾ ਦਰਿਆ ਆ ਜਿਹੜਾ ਗੰਦੇ ਨਾਲੇ ਦਾ ਰੂਪ ਧਾਰਨ ਕਰ ਚੁੱਕਿਆ ਹੈ, ਮੁੜ ਕੇ ਸਾਫ਼ ਨਹੀਂ ਹੋ ਰਿਹਾ, ਤਾਂ ਉਹਦੇ ਲਈ ਜਿਹੜੀ ਡਾਈਂਗ ਇੰਡਸਟਰੀ ਹੈ ਵੱਡੀ ਜ਼ਿੰਮੇਵਾਰ ਹੈ। ਇਸ ਟਾਈਮ ਅਸੀਂ ਕੋਹਾੜਾ ਤੋਂ ਸ਼੍ਰੀ ਮਾਛੀਵਾੜਾ ਸਾਹਿਬ ਦੇ ਰੋਡ ਦੇ ਉੱਤੇ ਹਾਂ, ਜਿੱਥੇ ਕੁਝ ਪਿੰਡ ਵਾਸੀਆਂ ਨੇ ਰੋਡ ਜਾਮ ਕੀਤਾ ਹੋਇਆ ਹੈ। ਗੱਲਬਾਤ ਕਰਦੇ ਹਾਂ ਕਿ ਆਖਰ ਕੀ ਕਾਰਨ ਸੀ, ਇਹਨਾਂ ਨੇ ਕਿਉਂ ਰੋਡ ਜਾਮ ਕੀਤਾ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ ਤੋਂ ਆਉਂਦੇ ਹੋ?
ਮੈਨੂੰ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਕਿਉਂ ਅੱਜ ਸੜਕ ਤੇ ਬੈਠੇ ਹੋ, ਕਿਉਂ ਰੋਡ ਜਾਮ ਕਰਨਾ ਪੈ ਗਿਆ?
ਦੇਖੋ, ਜਿਹੜਾ ਇਹ ਸਾਡਾ ਹਲਕਾ ਹੈ, ਜਿਹੜੀ ਇਹ ਆਪਾਂ ਜਗ੍ਹਾ ਤੇ ਬੈਠੇ ਆ, ਇਹ ਘਵਾੜਾ ਤੋਂ ਮਾਛੀਵਾੜਾ ਰੋਡ ਦੇ ਉੱਤੇ ਆ। ਇੱਥੇ ਰਜੂਲ ਪਿੰਡ ਦੇ, ਇੱਕ ਤਾਂ ਰਜੂਲ ਪਿੰਡ ਦੇ ਵਿੱਚ ਇਸ ਰੋਡ ਦੇ ਉੱਤੇ ਹੀ ਤਿੰਨ ਫੈਕਟਰੀਆਂ ਨੇ ਤੇ ਇਹਦੇ ਆਲੇ ਦੁਆਲੇ ਛੇ ਫੈਕਟਰੀਆਂ ਡੈਂਗ ਦੀਆਂ ਨੇ ਜਿਹੜੀਆਂ ਲੱਗ ਚੁੱਕੀਆਂ ਨੇ। ਜਿਹੜੀ ਸਾਨੂੰ ਜਾਣਕਾਰੀ ਮਿਲੀ ਆ ਉਹਦੇ ਵਿੱਚ ਦੱਸਿਆ ਗਿਆ ਵੀ ਇਹ ਪਚਵੰਜਾ ਤੋਂ ਛਪੰਜਾ ਫੈਕਟਰੀਆਂ ਇੱਥੇ ਪਲਾਂਟ ਹੋ ਰਹੀਆਂ ਨੇ। ਕਿਉਂਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਹੜੀ ਜਿਹੜੀ ਪੰਜਾਬ ਦੀ ਧਰਤੀ ਆ ਬਹੁਤ ਉਪਜਾਊ ਆ, ਹਰ ਗੱਲ ਨੂੰ ਇੱਥੇ ਹਰ ਫਸਲ ਹੁੰਦੀ ਆ, ਪਰ ਦੂਸਰੇ ਪਾਸੇ ਜਿਹੜੀ ਉਪਜਾਊ ਧਰਤੀ ਆ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀ ਜਾ ਰਹੀ ਆ। ਇਹ ਜਿਹੜੀ ਉਪਜਾਊ ਧਰਤੀ ਦੇ ਉੱਤੇ ਡੈਂਗ ਵਾਲੀਆਂ ਫੈਕਟਰੀਆਂ ਲਾਉਣੀਆਂ ਲੋਕਾਂ ਦੇ ਨਾਲ ਇੱਕ ਬਹੁਤ ਵੱਡੀ ਧੋਖਾ ਵਾ ਮੇਰੇ ਹਿਸਾਬ ਨਾਲ, ਕਿਉਂਕਿ ਸਾਡੀ ਜਿਹੜੀ ਇਹ ਬੈਲਟ ਆ ਇਹਦਾ ਜਿਹੜਾ ਪਾਣੀ ਦਾ ਪੱਧਰ ਆ ਇਹ ਬਹੁਤ ਉੱਚਾ ਵਾ। ਸਾਡੇ ਕੋਲ ਸਤਲੁਜ ਦਰਿਆ ਵਗਦਾ, ਇੱਧਰ ਸਰਹੰਦ ਨਹਿਰ ਆ, ਇਸ ਕਰਕੇ ਇੱਥੇ ਫੈਕਟਰੀਆਂ ਲਾਉਣਾ ਬਿਲਕੁਲ ਗਲਤ ਆ। ਸਰਕਾਰ ਨੂੰ ਜੇ ਫੈਕਟਰੀਆਂ ਲਾਉਣੀਆਂ ਨੇ, ਇਹ ਆਪਣੀਆਂ ਜਿਵੇਂ ਆਪਾਂ ਕਹਿੰਦੇ ਜਿਹੜੀਆਂ ਬਰਾਨੀ ਜ਼ਮੀਨਾਂ ਨੇ, ਇਹ ਇਹਨਾਂ ਨੂੰ ਉੱਥੇ ਲਾਉਣਾ ਚਾਹੀਦਾ ਵੀ ਜਿਹੜੀ ਉਪਜਾਊ ਧਰਤੀ ਆ ਉੱਥੇ ਨਹੀਂ ਲਾਉਣੀਆਂ ਚਾਹੀਦੀਆਂ। ਪਰ ਸਰਕਾਰ ਦੀ ਪਤਾ ਨਹੀਂ ਕੀ ਪਲਾਨ ਨੇ, ਧੜਾ ਧੜ ਫੈਕਟਰੀਆਂ ਨੂੰ ਪਰਮਿਸ਼ਨਾਂ ਦਿੱਤੀਆਂ ਜਾ ਰਹੀਆਂ ਨੇ। ਅਸੀਂ ਇੱਕ ਤੋਂ ਅੱਜ ਤੋਂ ਦਸ ਦਿਨ ਪਹਿਲਾਂ ਮੰਗ ਪੱਤਰ ਦਿੱਤਾ ਸੀ ਵੀ ਸਾਨੂੰ ਇਹਨਾਂ ਦੀਆਂ ਜਿੰਨੀਆਂ ਆਪਣੀਆਂ ਐਨ ਓ ਸੀ ਨੇ ਉਹ ਦਿਖਾਈਆਂ ਜਾਣ। ਇੱਕ ਇੱਥੇ ਇੱਕ ਫੈਕਟਰੀ ਆ ਰਜੂਲ ਪਿੰਡ ਦੇ ਵਿੱਚ, ਮੈਂ ਉੱਥੇ ਖੁਦ ਜਾ ਕੇ ਦੇਖ ਕੇ ਆਇਆ, ਉੱਥੇ ਉਹਨਾਂ ਨੇ ਮਾਈਨਿੰਗ ਕਰੀ ਹੋਈ ਆ ਘੱਟ ਤੋਂ ਘੱਟ ਦਸ ਤੋਂ ਬਾਰਾਂ ਫੁੱਟ, ਜਿਹੜੀ ਇੱਕ ਬਹੁਤ ਵੱਡੀ ਘਾਤਕ ਆ। ਉਹਨਾਂ ਨੇ ਉਹਦੇ ਵਿੱਚ ਇੱਕ ਸਫੈਦਾ ਲਾਉਣਾ, ਸਫੈਦਾ ਲਾ ਕੇ ਉਹਦੇ ਵਿੱਚ ਪਾਣੀ ਪਾਇਆ ਜਾਣਾ। ਹੁਣ ਦੇਖੋ, ਜੇ ਬਾਰਾਂ ਫੁੱਟ ਆਪਾਂ ਪਹਿਲਾਂ ਹੀ ਮਿੱਟੀ ਚੱਕ ਕੇ ਮਾਈਨਿੰਗ ਕਰ ਲਈ ਜਿਹੜੀ ਗੈਰ ਕਾਨੂੰਨੀ ਆ। ਇੱਕ ਆਮ ਕਿਸਾਨ ਆਪਣੇ ਖੇਤ ਦੇ ਵਿੱਚੋਂ ਮਿੱਟੀ ਨਹੀਂ ਚੱਕ ਸਕਦਾ। ਜੇ ਕਿਸੇ ਨੇ ਆਪਣੇ ਖੇਤ ਚੋਂ ਹੀ ਮਿੱਟੀ ਚੱਕਣੀ ਆ, ਉਹਨੂੰ ਪਰਮਿਸ਼ਨ ਲੈਣੀ ਪੈਂਦੀ ਆ। ਅਜਿਹੇ ਵੱਡੇ ਕਾਰਪੋਰੇਟ ਜਿਹੜੇ ਘਰਾਣੇ ਨੇ, ਜਿਹੜੇ ਫੈਕਟਰੀਆਂ ਲਾ ਰਹੇ ਨੇ, ਇਹ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸਰਕਾਰ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਨੂੰ ਉਹਨਾਂ ਨਜ਼ਰ ਅੰਦਾਜ਼ ਕਰਕੇ ਇਹ ਵੱਡੇ ਵੱਡੇ ਉਦਯੋਗ ਲਾ ਰਹੇ ਨੇ, ਜਿਹੜੇ ਸਾਡੇ ਲੋਕਾਂ ਦੇ ਲਈ ਜਿਹੜਾ ਪਾਣੀ ਪੀਣਾ ਸੀ ਉਹ ਬਿਲਕੁਲ ਦੂਸ਼ਿਤ ਹੋ ਜਾਊਗਾ। ਆਉਣ ਵਾਲੇ ਦੇ ਪਿੰਡਾਂ ਪੰਜ ਸਾਲਾਂ ਦੇ ਵਿੱਚ ਮੈਂ ਤੁਹਾਨੂੰ ਅੱਜ ਔਨ ਰਿਕਾਰਡ ਕਹਿਣਾ ਵੀ ਜਿੰਨੇ ਪਿੰਡ ਹੋਣਗੇ ਇਹਨਾਂ ਨੂੰ ਉੱਜੜਨਾ ਪੈਣਾ, ਕਿਉਂਕਿ ਫਾਜ਼ਿਲਕਾ ਅਬੋਹਰ ਜਿੰਨੀ ਬੈਲਟ ਆ ਉੱਥੇ ਲੋਕਾਂ ਨੂੰ ਨਹਿਰਾਂ ਰਾਹੀਂ ਪਾਣੀ ਜਾਂਦਾ, ਉਹ ਥੱਲੜਾ ਪਾਣੀ ਪੀ ਨਹੀਂ ਸਕਦੇ। ਉਹਨਾਂ ਨੂੰ ਨਹਿਰਾਂ 'ਚੋਂ ਪਾਣੀ ਲੈ ਕੇ ਜਾਂਦੇ ਨੇ, ਆਪਣੇ ਘਰਾਂ ਦੇ ਵਿੱਚ ਢੋਂਦੇ ਨੇ, ਫਿਰ ਉਹਨੂੰ ਸਾਫ਼ ਕਰਦੇ ਨੇ, ਫਿਰ ਪਾਣੀ ਪੀਂਦੇ ਨੇ। ਕੋਈ ਵੀ ਚਾਹੇ ਮੁਲਾਜ਼ਮ ਆ, ਚਾਹੇ ਕੋਈ ਕੋਈ ਕਿੱਤਾ ਕਰਦਾ, ਪਾਣੀ ਹਰ ਇੱਕ ਬੰਦੇ ਨੇ ਪੀਣਾ। ਇਹ ਸੋਚਣ ਦਾ ਵਿਸ਼ਾ, ਮੈਂ ਲੋਕਾਂ ਦੀ ਵੀ ਜਾਣਦਾ ਵੀ ਲੋਕਾਂ ਨੂੰ ਇਹਦੇ ਵਿੱਚ ਇੱਕ ਆਪਾਂ ਨੂੰ ਵੱਡਾ ਅੰਦੋਲਨ ਖੜਾ ਕਰਨਾ ਚਾਹੀਦਾ ਵਾ। ਅੱਜ ਤਾਂ ਅਸੀਂ ਇੱਕ ਲੋਕਾਂ ਨੂੰ ਜਾਗਰਿਤ ਕਰਨ ਦੇ ਲਈ ਇੱਥੇ ਉਪਰਾਲਾ ਕੀਤਾ ਵਾ। ਅਸੀਂ ਹੁਣ ਪਿੰਡ ਪੱਧਰ ਦੇ ਉੱਤੇ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਇੱਕ ਵੱਡਾ ਅੰਦੋਲਨ ਵਿੱਢਾਂਗੇ, ਵੀ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਆਪਾਂ ਸਰਕਾਰ ਨੂੰ ਕਹੀਏ ਵੀ ਸਾਡੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਜਿੱਥੇ ਜ਼ਮੀਨ ਆ ਇੱਥੇ ਨਾ ਲਾਇਆ ਜਾਵੇ।
ਤੁਸੀਂ ਇਸ ਤੋਂ ਪਹਿਲਾਂ ਕਿਸੇ ਅਧਿਕਾਰੀ ਨੂੰ ਮਿਲੇ ਹੋ, ਉਹਨਾਂ ਵੱਲੋਂ ਕੀ ਕਿਹਾ ਗਿਆ?
ਅਸੀਂ ਐਸਡੀਐਮ ਆਪਣੇ ਪੂਰਬੀ ਮੈਡਮ ਨੂੰ ਮਿਲੇ ਸੀਗੇ। ਅਸੀਂ ਉਹਨਾਂ ਨੂੰ ਬਕਾਇਦਾ ਲਿਖਤੀ ਮੰਗ ਪੱਤਰ ਦੇ ਕੇ ਆਏ ਸੀਗੇ ਵੀਹ ਤਰੀਕ ਨੂੰ। ਉਹਨਾਂ ਨੇ ਕਿਹਾ ਸੀ ਸਾਨੂੰ ਦੋ ਚਾਰ ਦਿਨ ਦੇ ਵਿੱਚ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਉਹਨਾਂ ਨੇ ਮਾਰਕ ਕਰਤਾ ਸੀ, ਪਰ ਸਾਨੂੰ ਕੋਈ ਵੀ ਉਹਨਾਂ ਵੱਲੋਂ ਚਿੱਠੀ ਨਹੀਂ, ਲੈਟਰ ਨਹੀਂ ਆਇਆ, ਨਾ ਸਾਨੂੰ ਸੱਦਿਆ ਗਿਆ, ਨਾ ਉਹਨਾਂ ਨੇ ਇਹਨਾਂ ਦੀਆਂ ਫੈਕਟਰੀਆਂ ਦੀਆਂ ਐਨਓਸੀਆਂ ਚੈੱਕ ਕੀਤੀਆਂ ਨੇ। ਸਾਨੂੰ ਖਦਸ਼ਾ ਵਾ ਵੀ ਇਹ ਬਹੁਤ ਸਾਰੀ ਐਨਓਸੀਆਂ ਨੂੰ ਨਜ਼ਰਅੰਦਾਜ਼ ਕਰਕੇ ਫੈਕਟਰੀਆਂ ਲੱਗ ਰਹੀਆਂ।
ਜੇ ਹੁਣ ਵੀ ਨਾ ਗੱਲ ਬਣੀ, ਤੁਸੀਂ ਹੁਣ ਸੜਕ ਤੇ ਬੈਠੇ ਹੋ, ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਦੇਖੋ, ਅੱਜ ਅਸੀਂ ਇੱਕ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਵੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇਲਾਕੇ ਨੂੰ ਅਸੀਂ ਪਿੰਡ-ਪਿੰਡ ਪੱਧਰ ਤੇ ਆਪਣੇ ਜਾਣਗੇ, ਸਾਡੇ ਵਲੰਟੀਅਰ ਜਾਣਗੇ, ਅਸੀਂ ਇਹਦੇ ਲਈ ਵੱਡਾ ਅੰਦੋਲਨ ਕਰਾਂਗੇ, ਕਿਉਂਕਿ ਜਦੋਂ ਬਾਇਓਗੈਸ ਪਲਾਂਟ ਜਿੰਨੇ ਵੀ ਲੱਗ ਰਹੇ ਨੇ ਉਹਨਾਂ ਮੂਹਰੇ ਵੀ ਧਰਨੇ ਲੱਗ ਰਹੇ ਨੇ, ਇਹਨਾਂ ਫੈਕਟਰੀਆਂ ਅੱਗੇ ਵੀ ਲੱਗਣਗੇ, ਕਿਉਂਕਿ ਕਈਆਂ ਫੈਕਟਰੀਆਂ ਵਾਲਿਆਂ ਨੂੰ ਮੈਂ ਮਿਲ ਕੇ ਵੀ ਆਇਆ, ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਨੇ, ਸਾਡੇ ਪੀਸੀਐਸ ਅਫਸਰਾਂ ਨਾਲ ਗੱਲ ਆ, ਸਾਡੀ ਭਗਵੰਤ ਮਾਨ ਨਾਲ ਆ, ਚਾਹੇ ਕਿਸੇ ਨਾ ਕਿਸੇ ਦੀ ਗੱਲ ਹੋਵੇ, ਅਸੀਂ ਸੰਘਰਸ਼ ਜਦ ਤੱਕ ਸਾਡੇ ਸਵਾਸ ਨੇ ਅਸੀਂ ਲੜਾਂਗੇ।
ਇਹ ਸਾਡੇ ਨਾਲ ਕਿਸਾਨ ਆਗੂ ਹੈ ਜਿਹੜੇ ਕਹਿੰਦੇ ਕਿ ਅਸੀਂ ਸੰਘਰਸ਼ ਕਰ ਰਹੇ ਹਾਂ ਕਿਉਂਕਿ ਸਾਡੇ ਇਲਾਕੇ ਨੂੰ ਅ, ਬੰਜਰ ਕੀਤਾ ਜਾ ਰਿਹਾ, ਸਾਡੇ ਪਾਣੀ ਨੂੰ ਦੂਸ਼ਿਤ ਕੀਤਾ ਜਾ ਰਿਹਾ। ਜਿਹੜੇ ਫੈਕਟਰੀਆਂ ਵਾਲੇ ਨੇ, ਉਹ ਕਹਿੰਦੇ ਆ ਉਹਨਾਂ ਦੀ ਉੱਪਰ ਤੱਕ ਪਹੁੰਚ ਹੈ, ਸੱਤਾਧਾਰੀਆਂ ਨਾਲ ਵੀ, ਅਧਿਕਾਰੀਆਂ ਨਾਲ ਵੀ, ਪਰ ਜਿੱਡੀ ਮਰਜ਼ੀ ਪਹੁੰਚ ਹੋਵੇ, ਉਹ ਸੰਘਰਸ਼ ਅ, ਥੰਮੇਗਾ ਨਹੀਂ, ਉਹ ਆਪਣਾ ਹੱਕ ਲੈ ਕੇ ਰਹਿਣਗੇ। ਕੁਝ ਹੋਰ ਕਿਸਾਨ ਆਗੂ ਹੈ, ਉਹਨਾਂ ਨਾਲ ਵੀ ਆਪਾਂ ਅ, ਗੱਲਬਾਤ ਕਰਦੇ ਹਾਂ।
ਮਨਪ੍ਰੀਤ ਸਿੰਘ ਕਲਾਲ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅਸੀਂ ਅੱਜ ਪਿੰਡ ਰਜ਼ੂਲ ਦੇ ਕੋਲ ਸੜਕ ਤੇ ਬੈਠੇ ਹਾਂ। ਸਾਨੂੰ ਸੜਕ ਤੇ ਬੈਠਣ ਲਈ ਮਜਬੂਰ ਹੋਣਾ ਪਿਆ। ਅਸੀਂ ਪਿਛਲੀ ਵੀਹ ਮਈ ਨੂੰ ਐਸਡੀਐਮ ਪੂਰਬੀ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਸੀ ਵੀ ਸਾਡੇ ਇਲਾਕੇ ਦੇ ਵਿੱਚ ਸੱਤ ਅੱਠ ਡਾਈਂਗ ਦੀਆਂ ਜਿਹੜੀਆਂ ਫੈਕਟਰੀਆਂ ਨੇ, ਵੱਡੀਆਂ ਫੈਕਟਰੀਆਂ, ਉਹ ਲੱਗਣ ਜਾ ਰਹੀਆਂ ਨੇ। ਇੱਕ ਬਾਈ ਕਿੱਲਿਆਂ ਦੇ ਵਿੱਚ ਹੈ, ਇੱਕ ਪੰਦਰਾਂ ਕਿੱਲਿਆਂ ਦੇ ਵਿੱਚ ਹੈ, ਕੋਈ ਦਸ ਏਕੜ ਦੇ ਵਿੱਚ ਹੈ, ਤੇ ਉਹਨਾਂ ਨੇ ਨਜਾਇਜ਼ ਮਾਈਨਿੰਗ ਕੀਤੀ ਹੋਈ ਹੈ, ਉੱਥੇ ਸਫੈਦਾ ਲਾ ਰਹੇ ਨੇ। ਅਸੀਂ ਆਪਣੀ ਜਿੰਨੀ ਇਨਫੋਰਮੇਸ਼ਨ ਇਕੱਠੀ ਕਰ ਸਕਦੇ ਸੀ, ਉਹ ਅਸੀਂ ਇਕੱਠੀ ਕੀਤੀ ਹੈ ਵੀ ਲੁਧਿਆਣੇ ਤੋਂ ਡਾਈਂਗ ਦੇ ਜਿਹੜੇ ਜੋ ਆਪਣਾ ਕੱਪੜਾ ਰੰਗਣ ਵਾਲੀਆਂ ਫੈਕਟਰੀਆਂ ਨੇ, ਉਹ ਸਾਰਾ ਕੱਪੜਾ ਇਹਨਾਂ ਵੱਡੀਆਂ ਫੈਕਟਰੀਆਂ ਦੇ ਵਿੱਚ ਰੰਗਣ ਜਾ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਇਸ ਲਈ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਚਾਰ ਪੰਜ ਦਿਨ ਦੇ ਵਿੱਚ ਵਿੱਚ ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਵਾਲਿਆਂ ਨਾਲ ਗੱਲ ਕਰਕੇ ਵੀ ਤੁਹਾਡੇ ਨਾਲ ਬੈਠ ਕੇ ਮੀਟਿੰਗ ਕਰਾਂਗੇ। ਅਸੀਂ ਪੁੱਛਿਆ ਸੀ ਵੀ ਇਹਨਾਂ ਕੋਲ ਐਨਓਸੀਆਂ ਕਿੰਨੀਆਂ ਨੇ, ਕਿੰਨਾ ਇਹਨਾਂ ਨੇ ਪਾਣੀ ਯੂਜ਼ ਕਰਨਾ ਹੈ ਔਰ ਜਿਹੜਾ ਦੂਸ਼ਿਤ ਪਾਣੀ ਹੋਣਾ ਹੈ ਉਹਦਾ ਇਹ ਕੀ ਕਰਨਗੇ। ਸਾਡੇ ਪੰਜ ਚਾਰ ਮੇਨ ਕੁਐਸਚਨ ਨੇ, ਉਹਦਾ ਸਾਨੂੰ ਕੋਈ ਹੱਲ ਨਹੀਂ, ਹਲੇ ਤੱਕ ਕੋਈ ਜਵਾਬ ਨਹੀਂ ਆਇਆ। ਸੋ ਇਲਾਕੇ ਦੀ ਮੰਗ ਹੈ, ਅੱਜ ਅਸੀਂ ਇੱਥੇ ਬੈਠੇ ਹਾਂ, ਇਹ ਇੱਕ ਟ੍ਰੇਲਰ ਹੈ, ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਹਾਂ। ਇਸ ਤੋਂ ਬਾਅਦ ਪੰਜ ਚਾਰ ਦਿਨ ਬਾਅਦ ਅਸੀਂ ਦੇਖਣਾ ਹੈ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਇਦਾਂ ਦੀ ਕੋਈ ਗੱਲਬਾਤ ਨਾ ਪਤਾ ਲੱਗੀ ਸਾਨੂੰ, ਅ- ਸਾਨੂੰ ਮਤਲਬ ਨਹੀਂ ਦੱਸਿਆ ਗਿਆ, ਨਹੀਂ ਸੈਟੀਸਫਾਈ ਹੋਏ ਲੋਕ, ਤਾਂ ਇਹ ਸੰਘਰਸ਼ ਵੱਡੇ ਪੱਧਰ ਤੇ ਸ਼ੁਰੂ ਹੋਊਗਾ।
ਨਹੀਂ, ਤੁਸੀਂ ਅਧਿਕਾਰੀਆਂ ਤੋਂ ਪੁੱਛਿਆ ਇਹ ਆਈ ਜ਼ੋਨ ਹੈ ਤਾਂ ਕਿਹੜਾ ਜ਼ੋਨ ਹੈ ਤੇ ਕਿਹੜੀ ਇੰਡਸਟਰੀ ਲੱਗ ਸਕਦੀ ਹੈ, ਕਿਹੜੀ ਨਹੀਂ ਲੱਗ ਸਕਦੀ, ਤੁਸੀਂ ਪਤਾ ਨਹੀਂ ਕੀਤਾ?
ਅਸੀਂ ਐਸਡੀਐਮ ਪੂਰਬੀ ਨੂੰ ਰਿਟਨ 'ਚ ਸਾਰਾ ਕੁਝ ਦੇ ਕੇ ਆਏ ਹਾਂ। ਅਸੀਂ ਉਹਦੇ ਵਿੱਚ ਆਪਣੀਆਂ ਮੰਗਾਂ ਲਿਖੀ ਲਿਖੀਆਂ ਨੇ ਵੀ ਸਾਨੂੰ ਆਹ ਆਹ ਚੀਜ਼ਾਂ ਤੇ ਤੁਸੀਂ ਕਲੈਰਿਟੀ ਕਰਕੇ ਦਿਓ। ਉਹਨਾਂ ਨੇ ਸਾਨੂੰ ਇਹੀ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਚਾਰ ਪੰਜ ਦਿਨ ਦੇ ਵਿੱਚ ਤੁਹਾਨੂੰ ਬੁਲਾਵਾਂਗੇ, ਤੁਹਾਡੀ ਪ੍ਰਦੂਸ਼ਣ ਕੰਟਰੋਲ ਬੋਰਡ ਨਾਲ ਤੇ ਹੋਰ ਜਿਹੜੀਆਂ ਇਹ ਇਹਨਾਂ ਲਈ ਮਹਿਕਮੇ ਨੇ, ਸੰਬੰਧਿਤ ਮਹਿਕਮੇ ਨੇ, ਵੀ ਉਹਨਾਂ ਨਾਲ ਤੁਹਾਡੀਆਂ ਮੀਟਿੰਗਾਂ ਕਰਵਾਵਾਂਗੇ। ਲੇਕਿਨ ਵੀਹ ਤਰੀਕ ਤੋਂ ਅੱਜ ਪੰਜ ਤਰੀਕ ਹੋ ਗਈ, ਸੋ ਹਲੇ ਤੱਕ ਸਾਨੂੰ ਕੋਈ ਆਸ਼ਵਾਸਨ ਨਹੀਂ, ਮਤਲਬ ਕੋਈ ਭਰੋਸਾ ਨਹੀਂ ਦਿੱਤਾ ਗਿਆ, ਕੋਈ ਗੱਲਬਾਤ ਨਹੀਂ ਹੋਈ। ਜਿਹੜਾ ਕਿ ਸਾਨੂੰ ਪਤਾ ਲੱਗਿਆ ਵੀ ਜਿਹੜੀਆਂ ਵੱਡੀਆਂ ਫੈਕਟਰੀਆਂ ਲੱਗ ਰਹੀਆਂ ਨੇ, ਇਹ ਕਿਸੇ ਵੱਡੇ ਮਤਲਬ ਕਾਰਪੋਰੇਟ ਅਦਾਰੇ ਨੇ ਜਿਹੜੇ ਆਪਣੇ ਆਪ ਨੂੰ ਉੱਪਰਲੀ ਪਹੁੰਚ ਦੱਸਦੇ ਨੇ, ਉਹ ਡੀਸੀ ਐਸਡੀਐਮ ਨੂੰ ਤਾਂ ਸਮਝਦੇ ਕੁਛ ਨਹੀਂ। ਸੋ ਇਸ ਕਰਕੇ ਸਾਨੂੰ ਮਜਬੂਰਨ ਬਸ ਰੋਡ ਤੇ ਬੈਠਣਾ ਪਿਆ।
ਜੇ ਹੁਣ ਵੀ ਗੱਲ ਨਾ ਬਣੀ ਤਾਂ ਅਗਲਾ ਸਟੈਪ ਕੀ ਹੋਊਗਾ?
ਲੁਧਿਆਣਾ ਚੰਡੀਗੜ੍ਹ ਰੋਡ ਜਾਮ ਹੋਊ।
ਇਹ ਸਾਡੇ ਨਾਲ ਕਿਸਾਨ ਆਗੂ ਹੈ ਜਿਹੜੇ ਕਹਿੰਦੇ ਉਹ ਅਧਿਕਾਰੀਆਂ ਨੂੰ ਕਈ ਸ਼ਿਕਾਇਤਾਂ ਕਰਕੇ ਆਏ ਨੇ, ਪਰ ਕਿਤੇ ਕੋਈ ਅਮਲ ਨਹੀਂ ਹੁੰਦਾ, ਨਾ ਉਹਨਾਂ ਦੀ ਸੁਣਵਾਈ ਹੁੰਦੀ ਹੈ। ਜੇਕਰ ਸਾਡੀ ਸੁਣਵਾਈ ਨਾ ਹੋਈ ਤਾਂ ਇੱਥੋਂ ਅਸੀਂ ਉੱਠ ਕੇ ਫਿਰ ਜਿਹੜਾ ਲੁਧਿਆਣਾ ਚੰਡੀਗੜ੍ਹ ਹਾਈਵੇ ਆ, ਉਹਨੂੰ ਜਾਮ ਕਰਾਂਗੇ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।